ਸਤਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀ ਤਰਦਸ਼ਵੇਂ ਪਿਤਾ ਸ੍ਰੀ ਅਨੰਦਪੁਰ ਸਾਹਿਬ ਸਨ ਦਿੱਲੀ ਦਰਬਾਰ ਤੱਕ ਖਬਰ ਪਹੁੰਚ ਗਈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸ਼ਸਤਰ ਧਾਰੀ ਸਿੱਖ ਰੱਖ ਲੈਨੇ ਫੌਜਾਂ ਰੱਖ ਲਈਆਂ ਨੇ ਪਹਾੜੀ ਰਾਜਿਆਂ ਨਾਲ ਜੰਗ ਕਰਦੇ ਨੇ ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਿਕਾਇਤ ਕਰ ਦਿੱਤੀ ਬਾਦਸ਼ਾਹ ਔਰੰਗਜ਼ੇ ਨਹੀਂ ਸਿਚੌਂਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧੇ ਇਸ ਲਈ ਆਲਮਗਿਰ ਬਾਦਸ਼ਾਹ ਔਰੰਗਜ਼ੇਬ ਨੇ ਦਿੱਲੀ ਦੇ ਦਰਬਾਰ ਵਿੱਚ ਆਪਣੇ ਜਰਨੈਲ ਮੰਤਰੀ ਇਕੱਠੇ ਕਰ ਲਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਲਾ ਸਵਾਲ ਉਹਨੇ ਆਪਣੀ ਸਭਾ 'ਚ ਰੱਖਿਆ ਕਿ ਪਹਾੜੀਆਂ ਦੀ ਸ਼ਿਕਾਇਤ ਆਉਂਦੀ ਹੈ ਕੋਈ ਪੰਜਾਬ ਦੀ ਧਰਤੀ ਤੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਦੇ ਪੁੱਤਰ ਨੇ ਉਹਨਾਂ ਨੇ ਫੌਜਾਂ ਬਣਾ ਲਈਆਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧਣ ਨਹੀਂ ਦੇਣੀ ਤੇ ਬਾਦਸ਼ਾਹ ਔਰੰਗਜ਼ੇਬ ਨੇ ਇੱਕ ਤਲਵਾਰ ਤੇ ਭਾਨ ਦਾ ਬੀੜਾ 10000 ਰਜਤਪਣ ਦੀ ਖਿੱਲਤ ਰੱਖ ਕੇ ਉਹਨੇ ਕਿਹਾ ਕੋਈ ਜਰਨੈਲ ਉਠੋ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮਰਦਾ ਮੇਰੇ ਦਰਬਾਰ ਚ ਪੇਸ਼ ਕਰ ਸਕੇ ਜਿੰਨੀ ਫੌਜ ਚਾਹੀਦੀ ਮੈਂ ਦਮਾਂ ਜਿੰਨੇ ਰਜਤਪਣ ਨੇ ਉਨੀ ਫੌਜ ਦਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਜਾਂ ਮਰਦਾ ਮੇਰੇ ਦਰਬਾਰ ਚ ਪੇਸ਼ ਕਰੋ ਸਭ ਜਰਨੈਲ ਵੇਖ ਰਹੇ ਸਨ ਉਹਨਾਂ ਵਿੱਚ 32 ਕਸਾਲਾਂ ਦਾ ਇੱਕ ਚੜ੍ਹਦੀ ਉਮਰ ਦਾ ਨੌਜਵਾਨ ਉਹਨੇ ਉੱਠ ਕੇ ਤਲਵਾਰ ਤੇ ਪਹਨ ਦਾ ਵੀੜਾ ਚੁੱਕ ਲਿਆ 10000 ਮੋਹਰਾਂ ਉਹਨੂੰ ਦੇ ਦਿੱਤੀਆਂ ਔਰੰਗਜ਼ੇਬ ਬਾਦਸ਼ਾਹ ਪੁੱਛਦਾ ਹੈ ਕਿੰਨੀ ਫੌਜ ਚਾਹੀਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾ ਨੂੰ ਪਕੜਨ ਵਾਸਤੇ ਉਹ 32 ਸਾਲਾਂ ਦੇ ਜਰਨੈਲ ਨੇ ਬੜੇ ਹੰਕਾਰ ਵਿੱਚ ਕਿਹਾ ਜੀ 10000 ਫੌਜ ਦੇ ਦਿਓ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਪਕੜ ਕੇ ਤੁਹਾਡੇ ਦਰਬਾਰ 'ਚ ਪੇਸ਼ ਕਰਦਾ ਹਾਂ ਔਰੰਗਜ਼ੇ ਬਾਦਸ਼ਾਹ ਨੇ 10000 ਫੌਜ ਉਹਦੇ ਨਾਮ ਕਰ ਦਿੱਤੀ। ਉਹਨੂੰ ਦੇ ਦਿੱਤਾ ਏਨੇ ਹਜ਼ਾਰ ਫੌਜ ਤੈਨੂੰ ਪਾਣੀਪਤ ਤੋਂ ਮਿਲੇਗੀ, ਏਨੇ ਹਜ਼ਾਰ ਫੌਜ ਸਰਹੰਦ ਤੋਂ ਮਿਲੇਗੀ, ਏਨੇ ਹਜ਼ਾਰ ਫੌਜ ਤੂੰ ਨਾਲ ਲੈ ਕੇ ਜਾਏਂਗਾ। ਆਨੰਦਪੁਰ ਸਾਹਿਬ ਪਹੁੰਚਦਿਆਂ ਤੇਰੇ ਕੋਲ 10000 ਫੌਜ ਹੋਏਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਪੇਸ਼ ਕਰਨਾ ਹੈ ਜਾਂ ਮੁਰਦਾ ਪੇਸ਼ ਕਰਨਾ ਹੈ। ਇਸ ਤਰ੍ਹਾਂ ਉਹ ਕਸਮ ਖਾ ਕੇ ਪਾਨ ਦਾ ਬੀੜਾ 10000 ਰਜਿਤ ਪਣ ਚੁੱਕੇ ਤਰਪੇ। ਉਨੇ ਹਮਲਾ ਕਰਨਾ ਸੀ ਨੰਨਪੁਰ ਸਾਹਿਬ ਤੇ ਜਦੋਂ ਉਹਨੇ ਪੰਜਾਬ ਵਿੱਚ ਐਂਟਰ ਕੀਤਾ ਜਿਵੇਂ ਕੋਰ ਛੇਤਰ ਦੀ ਧਰਤੀ ਲੰਘਿਆ ਤੇ ਉਹਦੇ ਮਨ ਵਿੱਚ ਖਿਆਲ ਆਉਂਦਾ ਆ ਅਨੰਦਪੁਰ ਸਾਹਿਬ ਦਾ ਰਸਤਾ ਪਕੜਨੇ ਇਸ ਰਸਤੇ ਵਿੱਚ ਮੇਰੀ ਭੈਣ ਦਾ ਪਿੰਡ ਆਉਂਦਾ ਹੋਵੇ ਨਾ ਆਪਣੇ ਭੈਣ ਤੇ ਭਨੋਈਏ ਨੂੰ ਮਿਲ ਚੱਲਾਂ ਉਹਨਾਂ ਦੇ ਪਿੰਡ ਵਿੱਚ ਉਹਨਾਂ ਦੀ ਸੋਭਾ ਵਧੇਗੀ ਕਿ ਵਾਹ بیگم ਨਸੀਰਾ ਦਾ ਭਰਾ ਐਡਾ ਵੱਡਾ ਜਰਨੈਲ ਹੈ ਇਦੇ ਕੋਲ ਇੰਨੀਆਂ ਫੌਜਾਂ ਨੇ ਕਿਉਂਕਿ ਮਨੁੱਖੀ ਮਨ ਦੀ ਫਿਤਰਤ ਰਹਿੰਦੀ ਹੈ ਇਹਨੂੰ ਕੋਈ ਅੁੱਧਾ ਮਿਲ ਜਾਏ ਇਹ ਪਹਿਲਾਂ ਰਿਸ਼ਤੇਦਾਰਾਂ ਨੂੰ ਵਿਖਾਉਣਾ ਚਾਹੁੰਦਾ ਹੈ ਇਹ ਹੰਕਾਰੀ ਮਨ ਦੀ ਨਿਸ਼ਾਨੀ ਹੈ ਇਹਨੂੰ ਕੋਈ ਇੱਕ ਅੁੱਧਾ ਗਨਮਨ ਮਿਲ ਜਾਏ ਪਹਿਲਾਂ ਬੰਦਾ ਪੂਰੀ ਰਿਸ਼ਤੇਦਾਰੀ ਚ ਘਮਾਉਂਦਾ ਹੈ ਪਤਾ ਲੱਗ ਜਾਏ ਵੀ ਇਹਨੂੰ ਵੀ ਗਨਮਨ ਮਿਲੇ ਨੇ ਉਹਨੂੰ ਤਾਂ ਇੰਨੀ ਵੱਡੀ ਫੌਜ ਮਿਲੀ 10000 ਫੌਜ ਲੈ ਕੇ ਉਹ ਪੰਜਾਬ ਵਿੱਚ ਮੜਦਾ ਹੈ ਤੇ ਇਸ ਰਸਤੇ ਲੰਘਣੇ ਭੈਣ ਦਾ ਪਿੰਡ ਰਸਤੇ ਵਿੱਚ ਆਉਣੇ ਉਹਨੇ ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ ਕੁਝ ਮੰਤਰੀਆਂ ਨੂੰ ਲੈ ਕੇ ਆਪਣੇ ਭੈਣ ਭਣੋਈਏ ਦੇ ਪਿੰਡ ਚ ਲੰਘ ਗਿਆ ਸਢੌਰੇ ਜਦੋਂ ਸਢੌਰੇ ਪਹੁੰਚਿਆ ਦੂਰ ਦੂਰ ਤੱਕ ਖਬਰਾਂ ਫੈਲ ਗਈਆਂ ਪਿੰਡ ਵਿੱਚ ਰੌਲਾ ਪੈ ਗਿਆ ਕੋਈ ਜਰਨੈਲ ਆਇਆ ਬੜਾ ਤਾਕਤਵਰ ਹੈ ਕਹਿੰਦੇ ਕਈ ਪਿੰਡਾਂ ਤੱਕ ਇਹਦੀ ਫੌਜ ਠਹਿਰੀ ਹੋਈ ਹੈ ਦਿੱਲੀੋਂ ਕਿਤੇ ਚੜ੍ਹਾਈ ਕਰਨ ਜਾ ਰਿਹਾ ਕੌਣ ਹੈ ਤਪਿੰਨ ਵਾਲੇ ਕਹਿੰਦੇ ਨੇ ਨਸੀਰਾਂ ਦਾ ਭਰਾ ਆਇਆ ਹੈ ਬੜਾ ਵੱਡਾ ਜਰਨੈਲ ਹੈ ਇੰਨੀ ਫौजਾਂ ਇਹਦੇ ਨਾਲ ਸਾਧ ਸੰਗਤ ਇਹ ਨਸੀਰਾਂ ਬੇਗਮ ਪਤਾ ਕੌਣ ਹੈ ਸਢੋਰੇ ਦੇ ਪੀਰ ਬੁੱਧੂ ਸ਼ਾਹ ਦੇ ਘਰ ਵਾਲੀ ਹੈ ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਮੁਰੀਦ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੇ ਪੀਰ ਬੁੱਧੂ ਸ਼ਾਹ ਤੇ ਨਸੀਰਾਂ ਬੜੀ ਆਸਤਾ ਰੱਖਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰੱਬ ਕਰਕੇ ਮੰਨਦੇ ਨੇ ਇਸ ਗੱਲ ਦਾ ਇਲਮ ਇਦੇ ਭਰਾ ਨੂੰ ਨਹੀਂ ਸੀ ਆਪਣੀ ਭੈਣ ਦੇ ਘਰ ਪਹੁੰਚ ਗਿਆ ਇਹਨੂੰ ਜਲਪਨੀ ਸ਼ਿਕਾਇਆ ਬੜਾ ਦਵ ਸਤਿਕਾਰ ਕੀਤਾ ਭੈਣ ਨੇ ਝਾਹ ਵਿੱਚ ਦਵਾਂ ਦਾ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਤੇ ਆਪਣੇ ਭਰਾ ਨੂੰ ਕਹਿੰਦੀ ਹੈ ਸੱਦੇ ਆ ਭਰਾ ਵੀਰਿਆ ਕੋਲ ਬਹਿ ਕੇ ਪ੍ਰਸ਼ਾਦਾ ਛਕ ਮੈਂ ਗਰਮ ਗਰਮ ਬਣਾਉਣੀ ਹੈ ਤੂੰ ਛੱਕੀ ਚੱਲ ਭੈਣਾਂ ਨੂੰ ਭਰਾਵਾਂ ਦਾ ਬੜਾ ਝਾਹ ਹੁੰਦਾ ਹੈ ਆਪਣ ਚੌਂਕੇ ਤੇ ਕੋਲ ਬਿਠਾ ਕੇ ਲੈ ਸੈਦੇ ਵੀਰੇ ਮੈਂ ਭੋਜਨ ਬਣਾਉਣੀ ਪ੍ਰਸ਼ਾਦਾ ਗਰਮ ਗਰਮ ਸ਼ੱਕ ਸੈਦਾ ਪ੍ਰਸ਼ਾਦਾ ਸ਼ੱਕ ਦਾ ਇਹਦਾ ਨਾਮ ਇਤਿਹਾਸ ਵਿੱਚ ਸੈਦ ਖਾਨਾ ਆਇਆ ਸਾਧ ਸੰਗਤ ਪ੍ਰਸ਼ਾਦਾ ਸ਼ੱਕ ਨੇ ਸ਼ੱਕਦਿਆਂ ਛਕਾਉਂਦਿਆਂ ਭੈਣ ਨਸੀਰਾ ਨੇ ਪੁੱਛ ਲਿਆ ਵੀਰਾ ਲੋਕ ਦੱਸਦੇ ਨੇ ਬੜੀ ਫੌਜ ਲੈ ਕੇ ਆਇਆ ਐ ਐਡਾ ਵੱਡਾ ਜਰਨੈਲ ਬਣ ਗਿਆ ਮੇਰੇ ਭਰਾ ਦੀ ਇੰਨੀ ਚੜ੍ਹਤ ਹੈ ਮੈਨੂੰ ਬੜੀ ਖੁਸ਼ੀ ਹੈ ਪਰ ਚੜ੍ਹਾਈ ਕਿੱਧਰ ਕੀਤੀਓ ਤੇ ਭੋਜਨ ਛਕਦਿਆਂ ਸਹਿਬਖਾਂ ਬੋਲਿਆ ਕਹਿੰਦਾ ਭੈਣੇ ਇੱਧਰ ਕੋਈ ਪਹਾੜੀਆਂ ਵਿੱਚ ਗੁਰੂ ਗੋਬਿੰਦ ਸਿੰਘ ਰਹਿੰਦਾ ਮੈਂ ਉਹਨੂੰ ਪਕੜਨ ਵਾਸਤੇ ਚੱਲਿਆ ਜਦੋਂ ਇੰਨੀ ਗੱਲ ਕਹੀਂ ਭੈਣ ਦੇ ਹੱਥੋਂ ਪ੍ਰਸ਼ਾਦਾ ਡਿੱਗ ਪਿਆ ਉਹਨੇ ਕਿਹਾ ਵੀਰਾ ਅੱਲਾ ਤਾਲਾ ਖੁਦਾ ਤੋਂ ਡਰ ਕਿਨੂੰ ਪਕੜਨ ਤੁਰ ਪਿਆ ਉਹਨੇ ਕ ਭੈਣੇ ਤੈਨੂੰ ਕੀ ਹੋਇਆ ਭੈਣ ਨਸੀਰਨ ਨੇ ਕਿਹਾ ਸੈਦਿਆ ਜਿਹਨੂੰ ਪਕੜਨ ਚੱਲਿਆ ਉਹ ਕੋਈ ਸ਼ਰੀਰ ਵਿਅਕਤੀ ਗੁਰੂ ਗੋਬਿੰਦ ਸਿੰਘ ਨਹੀਂ ਉਹ ਕੋਈ ਵਿਅਕਤੀ ਨਹੀਂ ਅੱਲਾ ਤਾਲਾ ਦੀ ਸ਼ਕਤੀ ਹੈ ਉਹਨੂੰ ਦੁਨੀਆਂ ਦਾ ਕੋਈ ਬੰਦਾ ਕੈਦ ਨਹੀਂ ਕਰ ਸਕਦਾ ਤੂੰ ਗਲਤ ਫੈਸਲਾ ਲੈ ਲਿਆ ਜਾਂ ਇੱਕ ਭੈਣ ਦੀ ਨਸੀਹਾਂ ਦੀ ਨਸੀਅਤ ਮੰਨ ਜਬ ਵਾਪਸ ਮੁੜ ਜਾ ਇੱਕ ਭੈਣ ਦੀ ਨਸੀਅਤ ਹੈ ਤੈਨੂੰ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀ ਗੱਲ ਭੁੱਲ ਜਾ ਇੱਥੋਂ ਵਾਪਸ ਦਿੱਲੀ ਚਲਾ ਜਾ ਗੁੱਸੇ ਕਰੋਧ ਵਿੱਚ ਇਹਨੇ ਪ੍ਰਸ਼ਾਦਾ ਛੱਡ ਦਿੱਤਾ ਉੱਠ ਕੇ ਖਲੋ ਗਿਆ ਕਹਿੰਦਾ ਭੈਣੇ ਮੈਂ ਵੀ ਜਰਨੈਲਾਂ ਦੀ ਸਵਾ ਵਿੱਚ ਭਾਨ ਦਾ ਵੀੜਾ ਚੁੱਕਿਆ ਤੇ ਮੈਂ ਭਾਨ ਦਾ ਵੀੜਾ ਚੱਬ ਕੇ ਕਸਮ ਖਾਧੀ ਹੈ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮਰਦਾ ਦਿੱਲੀ ਦਰਬਾਰ ਪੇਸ਼ ਕਰਾਂਗਾ ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ ਕਹਿੰਦੇ ਭੈਣ ਦੇ ਵਰਜਣ ਉੱਤੇ ਵੀ ਇਹ ਵਰਜਿਆ ਨਾ ਚਲਾ ਗਿਆ ਫੌਜਾਂ ਲੈ ਕੇ ਨੇ ਅਨੰਦਪੁਰ ਸਾਹਿਬ ਵੱਲ ਚੜ੍ਹਾਈ ਕੀਤੀ ਦਿਨ ਲੰਘਿਆ ਰਾਤ ਪੈ ਗਈ ਇਹਨੇ ਅਨੰਦਪੁਰ ਸਾਹਿਬ ਦੇ ਕੋਲ ਜਾ ਕੇ ਡੇਰਾ ਕਰ ਲਿਆ ਦੂਰ ਦੂਰ ਤੱਕ ਫੌਜਾਂ ਖਲਹਾਰ ਦਿਤੀਆਂ ਜਿੱਥੇ ਨੇ ਡੇਰਾ ਕੀਤਾ ਨਾ ਉੱਥੇ ਅੱਜ ਸਥਾਨ ਬਣਿਆ ਹੋਇਆ ਹੈ ਸ੍ਰੀ ਅਨੰਦਪੁਰ ਸਾਹਿਬ ਤੋਂ 13 ਕਮਿਲ ਦੀ ਵਿੱਤ ਉੱਤੇ ਹੈ ਨੂਰਪੁਰ ਬਿੱਦੀ ਦੀ ਬਿਲਕੁਲ ਫਰਗਨਾ ਜੋਦੇ ਅੰਦਰ ਇਹਨੇ ਦੂਰ ਦੂਰ ਤੱਕ ਫੌਜਾਂ ਖਲਾਰੀਆਂ ਰੁਕ ਗਿਆ ਤੇ ਦੋ ਬੰਦੇ ਘੱਲੇ ਜਾਓ ਆਨੰਦਪੁਰ ਸਾਹਿਬ ਸੂਹ ਲੈ ਕੇ ਆਓ ਕਿੰਨੀ ਕੁ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆ ਹੁਣ ਸੁਣਿਓ ਅਰਦਾਸ ਕਿਵੇਂ ਕੰਮ ਕਰ ਇਹਨ ਦੋ ਬੰਦੇ ਭੇਜੇ ਆਨੰਦਪੁਰ ਸਾਹਿਬ ਦੀ ਖਬਰ ਲੈ ਕੇ ਆਏ 700 ਬੰਦੇ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਿਆਦਾ ਨਹੀਂ ਉਹਦੇ ਕੋਲ ਕੋਈ ਤੋਪੀ ਨਿਸ਼ਾਨ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੀਰਾਂ ਤੇ ਤਲਵਾਰ ਨੇ 700 ਬੰਦਾ ਲੜਨ ਵਾਲਾ ਹੱਸਿਆ ਬੜਾ ਸੈਦ ਖਾਨ ਕਹਿੰਦਾ ਐਵੇਂ ਭੈਣ ਕਹੀ ਜਾਂਦੀ ਸੀ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਨਾ ਭੁੱਲ ਜਾ 700 ਬੰਦਾ ਤਾਂ ਅਸੀਂ ਸੱਤਾਂ ਘੰਟਿਆਂ ਵਿੱਚ ਪਕੜ ਲੈਣਾ ਸਭ ਕੁਝ ਕਰਦੇ ਇਹ ਤੇ ਮੇਰੇ ਦਾਇਆਂ ਹੱਥ ਦਾ ਕੰਮ ਹੈ ਬੜਾ ਹੰਕਾਰ ਵਿੱਚ ਮੇਰੇ ਕੋਲ 10000 ਫੌਜ ਉਹਨਾਂ ਕੋਲ 700 ਬੰਦਾ ਤਾਂ ਬੜਾ ਖੁਸ਼ ਹੋਇਆ ਇੱਧਰ ਸਡੋਰੇ ਮਿੱਠੀ ਭੈਣ ਨੇ ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਅਰਦਾਸ ਕੀਤੀ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਭਰਾ ਨੂੰ ਤੁਹਾਡਾ ਇਲਮ ਨਹੀਂ ਮੇਰੇ ਭਰਾ ਨੂੰ ਤੁਹਾਡੇ ਬਾਰੇ ਪਤਾ ਨਹੀਂ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਮਾਰਨ ਜਾਂ ਪਕੜਨ ਵਾਸਤੇ ਮੇਰਾ ਭਰਾ ਹੈ ਇੱਕ ਭੈਣ ਦੀ ਤੁਹਾਡੇ ਚਰਨਾਚਰ ਅਰਦਾਸ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਭਰਾ ਨੂੰ ਜਾਨੋਂ ਨਾ ਮਾਰਿਓ ਉਹਨੂੰ ਕਿਰਪਾ ਕਰਕੇ ਆਪਣੀ ਸ਼ਰਨ ਵਿੱਚ ਰੱਖ ਲਿਓ ਮਹਾਰਾਜ ਉਹਨੂੰ ਮਾਰਿਓ ਨਾ ਕਿਤੇ ਇਹ ਹੁਣ ਭੈਣ ਅਰਦਾਸ ਕਰ ਮਹਾਰਾਜ ਮੇਰੇ ਭਰਾ ਸਹਿਬ ਖਾਨ ਨੂੰ ਜਾਨੋ ਨਾ ਮਾਰਿਓ ਉਹਨੂੰ ਆਪਣੇ ਚਰਨਾਂ ਚ ਰੱਖ ਲਿਓ ਸ਼ਾਮੀ ਵੀ ਅਰਦਾਸ ਸਵੇਰੇ ਵੀ ਅਰਦਾਸ ਇੱਕ ਭੈਣ ਨਿਤ ਅਰਦਾਸ ਕਰਦੀ ਹੈ ਇੱਧਰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ ਜਿੱਥੇ ਨੂਰਪੁਰ 베ਦੀ ਦੀ ਜੂਹ ਵਿੱਚ ਬੈਠਾ ਸੀ ਨਾ ਕਲਗੀਧਰ ਪਾਤਸ਼ਾਹ ਨੇ ਆਨੰਦਪੁਰ ਸਾਹਿਬ ਕਿਲਾ ਆਨੰਦਗੜ੍ਹ ਤੋਂ ਤੀਰ ਛੱਡਿਆ 13 ਮੀਲ ਦੀ ਵਿੱਥ ਤੇ ਨਿਸ਼ਾਨਾ ਮਾਰਿਆ ਜਿੱਥੇ ਸਹਿਦਖਣ ਬੈਠਾ ਇਹਦੇ ਪਲੰਘ ਦੇ ਭਾਵੇਂ 'ਚ ਤੀਰ ਵੱਜਿਆ ਜਦੋਂ ਤੀਰ ਵੱਜਿਆ ਤੇ ਹੈਰਾਨ ਹੋ ਗਿਆ ਕਿਸੇ ਸ਼ਿਕਾਰੀ ਨੇ ਤੀਰ ਮਾਰੇ ਇਹ ਤੀਰ ਜੇ ਮੇਰੇ ਮੱਥੇ ਉੱਤੇ ਛਾਤੀ ਤੇ ਲੱਗਦਾ ਮੈਂ ਮਰ ਜਾਣਾ ਸੀ ਨਾਲ ਦੇ ਸਪਾਹੀਆਂ ਤੀਰ ਕੱਢਿਆ ਤੇ ਵੇਖ ਕੇ ਕਹਿੰਦੇ ਜੀ ਇਹ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰੇ ਕਹਿੰਦਾ ਤੁਹਾਨੂੰ ਕਿਵੇਂ ਪਤਾ ਉਹ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਨਿਸ਼ਾਨੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨੂੰ ਸੋਨਾ ਲੱਗਿਆ ਹੁੰਦਾ ਆਹ ਵੇਖੋ ਨੋਕ ਤੇ ਸੋਨਾ ਚਮੜਿਆ ਇਸ ਵਾਸਤੇ ਜੇ ਉਹਨਾਂ ਦੇ ਤੀਰ ਨਾਲ ਕੋਈ ਮਰ ਜਾਏ ਤਾਂ ਉਹਦਾ ਕਫਨ ਦਫਨ ਤੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ ਬੜਾ ਹੈਰਾਨ ਹੋਇਆ ਐਡੀ ਦੂਰ ਨਿਸ਼ਾਨਾ ਅਨੰਦਪੁਰ ਸਾਹਿਬ ਕਿੰਨੀ ਦੂਰ ਹੈ ਉਹਨਾਂ ਕਹਿੰਦੇ ਜੀ 13 ਮੀਲ ਕਹਿੰਦਾ ਐਡੀ ਦੂਰ ਕੋਈ ਨਿਸ਼ਾਨਾ ਨਹੀਂ ਲਾ ਸਕਦਾ ਜਦ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਮਾਤੀ ਨੇ ਤੇ ਜਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਨੇੜੇ ਤੇੜੇ ਨੇ ਲੱਭੋ ਝਾੜੀਆਂ ਵਿੱਚ ਲੱਭਣ ਲੱਗ ਪਏ ਸਿਪਾਈ ਨਾ ਲੱਭੇ ਤਾਂ ਕਹਿੰਦਾ ਗੁਰੂ ਗੋਬਿੰਦ ਸਿੰਘ ਕਰਮਾਤੀ ਨੇ ਤੈਹੋਂ ਐਡੀ ਦੂਰ ਨਿਸ਼ਾਨਾ ਲਾਇਆ ਹੁਣ ਭੈਣ ਦੀਆਂ ਗੱਲਾਂ ਚਿੱਤੇ ਆਉਣ ਲੱਗ ਪਈਆਂ ਵੀਰਾ ਗੁਰੂ ਗੋਬਿੰਦ ਸਿੰਘ ਕੋਈ ਸਰੀਰ ਵਿਅਕਤੀ ਨਹੀਂ ਉਹ ਅੱਲਾਹ ਤਾਲਾ ਦੀ ਸ਼ਕਤੀ ਹੈ ਭੈਣ ਦੀਆਂ ਗੱਲਾਂ ਮਨ ਚ ਆਉਣ ਲੱਗ ਪਈਆਂ ਐਲ ਨੂੰ ਇਤਿਹਾਸ ਕਹਿੰਦਾ ਇੱਕ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਰ ਛੱਡਿਆ ਉਹ ਪਲੰਘ ਦੇ ਦੂਜੇ ਪਾਵੇ ਵਿੱਚ ਲੱਗਾ ਇਹ ਡਰ ਗਿਆ ਮਨ ਜਿਹੜਾ ਤੀਰ ਮੇਰੇ ਮੰਜੇ ਪਲੰਘ ਵਿੱਚ ਮਾਰ ਸਕਦਾ ਹੈ ਉਹ ਮੇਰੀ ਛਾਤੀ ਵਿੱਚ ਵੀ ਤੀਰ ਮਾਰ ਕੇ ਖਤਮ ਕਰ ਸਕਦਾ ਸੀ ਜਦੋਂ ਉਹ ਤੀਰ ਕੱਢਿਆ ਉਹਦੇ ਨਾਲ ਇੱਕ ਪੱਤਰ ਬੰਨਿਆ ਉਹ ਪੱਤੇ ਤੇ ਚਿੱਠੀ ਤੇ ਲਿਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਗੁਰੂ ਗੋਬਿੰਦ ਸਿੰਘ ਨੇ ਕਰਾਮਾਤ ਨਾਲ ਤੀਰ ਨਹੀਂ ਮਾਰਿਆ। ਉੱਪਰ ਲਿਖਿਆ। ਬਾਦਸ਼ਾਹ ਨੇ ਲਿਖਿਆ ਸੈਦ ਖਾਨ ਇਹ ਤੀਰ ਕਰਾਮਾਤ ਨਾਲ ਨਹੀਂ। ਇਹ ਸ਼ਸਤਰ ਵਿਦਿਆ ਦੇ ਅਭਿਆਸ ਕਲਾ ਨਾਲ ਤੀਰ ਮਾਰਿਆ। ਐਦਾਂ 13-13 ਮੀਲ ਤੇ ਨਿਸ਼ਾਨਾ ਮੇਰਾ ਕੱਲਾ-ਕੱਲਾ ਸਿੱਖ ਲਾ ਸਕਦਾ ਹੈ। ਇਹ ਕਰਾਮਾਤ ਨਹੀਂ ਇਹ ਸ਼ਸਤਰ ਵਿਦਿਆ ਦਾ ਅਭਿਆਸ ਹੈ। ਬੜਾ ਤਪਿਆ ਗੁੱਸੇ ਵਿੱਚ ਕਰੋਧ ਵਿੱਚ ਇਹਨਾਂ ਕਿ ਹੱਲਾ ਬੋਲ ਦਿਓ ਅਨੰਦਪੁਰ ਸਾਹਿਬ ਤੇ 10000 ਫੌਜ ਲੈ ਕੇ ਜਾਂ ਅਲੀ ਦੇ ਨarre ਲਾਉਂਦੇ ਚੜ ਪਏ ਸ੍ਰੀ ਅਨੰਦਪੁਰ ਸਾਹਿਬ ਤੇ ਕਮਸਾਨ ਦੀ ਜੰਗ ਮਚ ਗਈ ਗੁਰੂ ਦੇ ਸਿੱਖ ਜੰਗ ਲੜ ਰਹੇ ਸਨ ਇੱਧਰ ਭੈਣ ਨਸੀਰਾ ਭਰਾ ਲਈ ਅਰਦਾਸਾਂ ਕਰਦੀ ਹੈ ਮਹਾਰਾਜ ਮੇਰੇ ਭਰਾ ਨੂੰ ਬਖਸ਼ ਦਿਓ ਇਹਨੂੰ ਜਾਨੋਂ ਨਾ ਮਾਰਿਓ ਇਹਨੂੰ ਆਪਣੇ ਕੋਲ ਰੱਖ ਲਿਓ ਇਦਾਂ ਅਰਦਾਸਾਂ ਹੋ ਰਹੀਆਂ ਨੇ ਮਦਨ ਜੰਗ ਚੱਲ ਪਿਆ ਤੇ ਸਹਿਦਖਾਂ ਮਨ ਵਿੱਚ ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਵਲੀ ਹੈ ਤਾਂ ਮੇਰੇ ਸਾਹਮਣੇ ਆਵੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਦਨ ਨੇ ਜੰਗ ਵਿੱਚ ਹੋਣ ਲਈ ਤਿਆਰ ਹੋ ਗਏ। ਸਿੱਖਾਂ ਹੱਥ ਜੋੜ ਕੇ ਕਹੇ ਮਹਾਰਾਜ ਤੁਸੀਂ ਨਾ ਜੰਗ ਵਿੱਚ ਜਾਓ। ਜਿੰਨੀ ਤੇ ਰਸੀਂ ਜਿਉਨੇ ਗੁਰੂ ਦਾ ਕੀ ਕੰਮ ਜੰਗ ਵਿੱਚ? ਕਲਗੀਧਰ ਪਾਤਸ਼ਾਹ ਨੇ ਬਚਨ ਕਹੇ ਕਹਿੰਦੇ ਦਇਆਰਾਮ ਹੁਣ ਜੰਮ ਬਦਲ ਗਈ ਹੈ। ਬਾਦਸ਼ਾਹ ਤੋਂ ਸਿੱਖ ਪੁੱਛਦੇ ਮਹਾਰਾਜ ਜੰਗ ਕਿਵੇਂ ਬਦਲ ਗਈ ਹੈ ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਜੇ ਖੰਡੇ ਵਾਟੇ ਦੀ ਪੌਲ ਅਮਰਤ ਭਾਂ ਸਿੱਖਾਂ ਨੂੰ ਨਹੀਂ ਕਰਾਇਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਸਿੱਖੋ ਜੰਗ ਬਦਲ ਗਈ ਹੈ ਕਹਿੰਦੇ ਮਹਾਰਾਜ ਕਿਵੇਂ ਕਹਿੰਦੇ ਜੰਗ ਹੁਣ ਤੀਰ ਕਮਾਨ ਤੀਰਾਂ ਤਲਵਾਰਾਂ ਤੇ ਤੋਪਾਂ ਦੀ ਨਹੀਂ ਜੰਗ ਕੋਈ ਹੋਰ ਸ਼ੁਰੂ ਹੋ ਗਈ ਹੈ ਸਾਨੂੰ ਕਿਸੇ ਨੇ ਬੰਗਾਰ ਭਾ ਕੇ ਕਿਹਾ ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਬਲੀ ਹੈ ਮੇਰੇ ਸਾਹਮਣੇ ਆਇਆ ਨਾਲੇ ਜਿਹਨੇ ਸਾਨੂੰ ਬੁਲਾਇਆ ਨਾ ਸਿੱਖੋ ਉਹਦੀ ਖੈਰੀਅਤ ਵਾਸਤੇ ਉਹਦੀ ਭੈਣ ਅਰਦਾਸਾਂ ਕਰ ਰਹੀ ਹੈ ਅਸੀਂ ਉਸ ਦੀ ਭੈਣ ਦੀ ਕੀਤੀ ਅਰਦਾਸ ਵਿਰਥ ਨਹੀਂ ਜਾ ਦੇ ਸਕਦੇ ਕਿਉਂਕਿ ਉਹ ਅਰਦਾਸ ਕੋਈ ਹੋਰ ਨਹੀਂ ਸਢੋਰੇ ਦੇ ਪੀਰ ਬੁੱਧੂ ਸ਼ਾਹੀ ਵਿਗਮ ਕਰ ਰਹੀ ਹੈ ਜਿਹੜਾ ਸਾਡਾ ਮੁਰੀਦ ਹੋਵੇ ਉਹਦੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ ਪਾਤਸ਼ਾਹ ਸਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਵਿੱਚ ਆ ਗਏ ਮਚੀ ਹੋਈ ਜੰਗ ਹਜ਼ੂਰ ਨੇ ਘੋੜਾ ਲਿਆ ਕੇ ਸਿੱਧਾ ਖਲਾਰ ਦਿੱਤਾ ਸੈਦ ਖਾਨ ਦੇ ਸਾਹਮਣੇ ਪਾਤਸ਼ਾਹ ਬੋਲੇ ਸੈਦ ਖਾਨ ਇੱਧਰ ਵੇਖ ਮੈਨੂੰ ਹੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਜੇ ਵਾਰ ਕਰ ਸਕਨਾ ਤੇ ਕਰ ਸੈਦ ਖਾਨ ਨੇ ਤੀਰ ਨੂੰ ਹੱਥ ਪਾਇਆ ਸਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਘੋੜਾ ਹੋਰ ਨਜ਼ਦੀਕ ਕਰ ਲਿਆ ਇਹ ਹੱਥੋਂ ਕੰਬਣ ਲੱਗ ਪਿਆ ਉਹ ਮਨਾ ਇਹਨੂੰ ਮਰਨ ਦਾ ਖੌਫ ਡਰ ਨਹੀਂ ਇਹ ਨਜ਼ਦੀਕ ਕਿਉਂ ਆ ਰਹੇ ਨੇ ਕਲਗੀਧਰ ਪਾਤਸ਼ਾਹ ਵੇ ਖੌਫ ਅੱਗੇ ਵਧਦੇ ਗਏ ਬਿਲਕੁਲ ਥੋੜਾ ਵਕਵਾ ਰਹਿ ਗਿਆ ਤੇ ਸੈਦ ਖਾਂ ਕਹਿੰਦਾ ਮਹਾਰਾਜ ਇੰਨੇ ਨੇੜੇੋਂ ਮੈਂ ਤੀਰ ਕਿ ਮਾਰਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਜ਼ਰ ਭਰ ਕੇ ਸੈਦ ਖਾਂ ਵੱਲ ਵੇਖਿਆ ਇਹਦੇ ਹੱਥ ਵਿੱਚੋਂ ਤੀਰ ਛੁੱਟ ਗਿਆ ਨਜ਼ਰ ਮਿਲਣ ਦੀ ਧੀਰ ਸੀ ਕਲਗੀਧਰ ਪਾਤਸ਼ਾਹ ਨੇ ਉਹ ਤੀਰ ਇਹਦੇ ਮਾਰ ਦਿੱਤਾ ਜਿਹੜਾ ਕਿਸੇ ਭਾਗਾਂ ਵਾਲੇ ਦੇ ਵੱਜਦਾ ਹੈ ਉਹ ਤੀਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਜ਼ਰ ਮਿਲੀ ਤੇ ਪਾਤਸ਼ਾਹ ਨੇ ਉਹ ਤੀਰ ਮਿਹਰਮਤ ਦਾ ਕਿਰਪਾ ਦਾ ਤਰਸ ਦਾ ਇਹਦੇ ਵੱਲ ਛੱਡਿਆ ਜਿਹੜਾ ਕਿਸੇ ਭਾਗਾਂ ਵਾਲੇ ਦੇ ਵੱਜਦਾ ਹੈ ਪਾਤਸ਼ਾਹ ਨੇ ਇੱਕੋ ਹੀ ਨਜ਼ਰ ਪਾਈ ਸੈਦ ਖਾਂ ਘੋੜੇ ਤੋਂ ਭੋਏ ਉਤਰਾਇਆ ਇਹਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਤੀਰ ਕਮਾਨ ਇਹਨੇ ਛੱਡ ਦਿੱਤੇ ਉਹ ਤੀਰ ਪਤਕ ਕਿਹੜਾ ਚੱਲਿਆ ਜਿਹਨੂੰ ਪਾਤਸ਼ਾਹ ਬਾਣੀ ਅੰਦਰ ਕਹਿੰਦੇ ਕਬੀਰ ਸਤ ਗੁਰ ਸੂਰਮੇ ਵਾਹ ਆਵਾਣ ਜੁਇਕ ਲਗਤ ਹੀ ਬੋਏ ਗਿਰ ਪਰਿਆ ਪਰ ਕਰੇ ਜੇ ਸ਼ੇਕ ਇਹਦੇ ਕਲੇਜੇ ਚ ਐਸਾ ਛਕ ਪਿਆ ਇਕ ਘੋੜੇ ਤੋਂ ਤਰਿਆ ਰੋਪਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਾ ਕੇ ਇਹਨੇ ਚਰਨ ਪਕੜ ਲੈ ਜਿਹੜਾ ਰਕਾਬ ਵਿੱਚ ਪੈਰ ਰੱਖਿਆ ਸੀ ਨਾ ਪਾਦਸ਼ਾਹ ਨੇ ਇਹਨੇ ਸੱਜਾ ਪੈਰ ਪਕੜਿਆ ਆਪਣਾ ਮੱਥਾ ਚਰਨਾਂ 'ਚ ਰੱਖ ਦਿੱਤਾ ਪਾਦਸ਼ਾਹ ਕਹਿੰਦੇ ਤੂੰ ਤੇ ਸਾਨੂੰ ਜਿਉਂਦਾ ਤੇ ਮੁਰਦਾ ਪਕੜਨ ਆਇਆ ਸੀ ਤੂੰ ਤੇ ਕਹਿੰਦਾ ਸਾ ਦਿੱਲੀ ਦਰਬਾਰ ਵਿੱਚ ਜਿਉਂਦਾ ਮੁਰਦਾ ਪੇਸ਼ ਕਰਾਂਗਾ ਗੁਰੂ ਗੋਬਿੰਦ ਸਿੰਘ ਦਾ ਇਹਨੇ ਭੋਗ ਮਹਰ ਕੇ ਰੋਪਿਆ ਕਹਿਣ ਲੱਗਾ ਮੇਰੀ ਭੈਣ ਸੱਚ ਕਹਿੰਦੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਵਿਅਕਤੀ ਨਹੀਂ ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ ਕਲਗੀਆਂ ਵਾਲੇ ਨੇ ਬਚਨ ਕਿਹਾ ਸੈਦ ਖਾਨ ਤੈਨੂੰ ਪਤਾ ਤੇਰੇ ਕਰਮ ਬਦਲ ਗਏ ਨੇ ਤੈਨੂੰ ਪਤਾ ਅੱਜ ਮਦਨ ਜੰਗ ਵਿੱਚ ਤੇਰੀ ਮੌਤ ਹੋਣੀ ਸੀ ਅੱਜ ਕਿਸੇ ਜਪਣ ਵਾਲੀ ਤੇਰੀ ਭੈਣ ਨੇ ਅਰਦਾਸ ਕੀਤੀ ਹੈ ਉਦੀ ਕੀਤੀ ਹੋਈ ਅਰਦਾਸ ਨੇ ਤੇਰੇ ਕਰਮ ਬਦਲ ਦਿੱਤੇ ਸੈਦ ਖਾਨ ਅੱਜ ਤੈਨੂੰ ਸਦੀਵੀ ਜੀਵਨ ਮਿਲ ਗਿਆ ਇਹਨੇ ਰੋਂਦੇ ਹੋਏ ਨੇ ਪਾਤਸ਼ਾਹ ਦੇ ਚਰਨ ਛੋਏ ਮਸਤਕ ਲਾ ਕੇ ਪੂਰੇ ਮਧਨ ਨੇ ਜੰਗ ਵਿੱਚ ਉੱਚੀ ਆਵਾਜ਼ ਵਿੱਚ ਇਹਨੇ ਕਿਹਾ ਐ ਤੁਰਕੰਨਾ ਫੌਜ ਸਾਰੀ ਫੌਜ ਨੂੰ ਖੁਮੁਖਾਤੇ ਭੋਕੇ ਕਹਿੰਦਾ ਐ ਤੁਰਕੰਨਾ ਫੌਜ ਮੈਦਾਨ ਛੱਡ ਕੇ ਭੱਜ ਜਾਓ ਜਾ ਕੇ ਦਿੱਲੀ ਔਰੰਗਜ਼ੇਬ ਨੂੰ ਕਹਿ ਦਿਓ ਗੁਰੂ ਗੋਬਿੰਦ ਸਿੰਘ ਨੇ ਸੈਦ ਖਾਨ ਨੂੰ ਗੁਲਾਮ ਬਣਾ ਲਿਆ ਸਾਧ ਸੰਗਤ ਜਿਹੜਾ ਗੁਰੂ ਨੂੰ ਪਕੜਨਾ ਆਇਆ ਸੀ ਅੱਜ ਗੁਰੂ ਦਾ ਗੁਲਾਮ ਹੋ ਗਿਆ ਇਹ ਪਤਾ ਕਰਮ ਕਿਵੇਂ ਬਦਲੇ ਇੱਕ ਭੈਣ ਦੀ ਅਰਦਾਸ ਕਰ